ਮੰਮੀ, ਕੀ ਕਰਨ ਦੇ?
ਕੁਝ ਨਹੀਂ ਪੁੱਤ, ਜੋ ਮੇਰਾ ਕੰਮ ਆ ਉਹੀ ਕਰਨ ਦਿਆਂ ਬੇਟਾ।
ਸੂਟ ਸੀਨ ਦੇ ਬਾਅਦ ਜੋ ਤੁਹਾਨੂੰ ਪੈਸੇ ਮਿਲੂਗੇ, ਉਹਦੀ ਮੇਰੀ ਫੀਸ ਭਰ ਦਿਓ। ਮਾਸਟਰ ਮੈਨੂੰ ਸਕੂਲ ਤੋਂ ਖੜਾ ਕਰਾਉਂਦੇ ਆ।
ਗੱਲ ਤੇ ਪੁੱਤ ਤੇਰੀ ਠੀਕ ਆ, ਤੇਰੀ ਫੀਸ ਤੇ ਪੁੱਤ ਛੇ ਮਹੀਨਿਆਂ ਤੋਂ ਨਹੀਂ ਦਿੱਤੀ ਆ। ਮੈਂ ਵੀ ਕੀ ਕਰਾਂ ਪੁੱਤ, ਹੋਰ ਹੀ ਕੰਮ ਨਹੀਂ ਹੁੰਦੇ ਆ, ਪਰ ਪੁੱਤ ਕੁਝ ਕੰਮ ਜ਼ਰੂਰੀ ਹੁੰਦੇ ਆ ਜਿਹੜੇ ਸਾਨੂੰ ਪਹਿਲਾਂ ਕਰਨੇ ਪੈਂਦੇ ਆ। ਹਮ।
ਮੰਮੀ, ਹੁਣ ਕੀ ਜ਼ਰੂਰੀ ਕੰਮ ਹੈ?
ਜ਼ਰੂਰੀ ਕੰਮ ਇਹ ਵਾ ਕਿ ਪੁੱਤ ਸਾਰਾ ਸਾਉਣ ਲੰਘ ਗਿਆ, ਹੂੰ ਤੇ ਸਭ ਲੋਕਾਂ ਦੇ ਬੇਟਾ ਸੰਧਾਰੇ ਗਏ ਆ, ਕਈਆਂ ਦੇ ਆਏ, ਪਰ ਆਪਾਂ ਤੇਰੀ ਭੂਆ ਨੂੰ ਸੰਧਾਰਾ ਨਹੀਂ ਦਿੱਤਾ। ਜਦੋਂ ਬੇਟਾ ਤੁਹਾਡਾ ਪਾਪਾ ਹੁੰਦਾ ਸੀ ਤੇ ਸਾਉਣ ਚੜ੍ਹਦਿਆਂ ਹੀ ਸੰਧਾਰਾ ਦੇ ਆਉਂਦੇ ਸੀ। ਉੱਦਾਂ ਤੇ ਰੱਬ ਦਾ ਦਿੱਤਾ ਤੇਰੀ ਭੂਆ ਕੋਲ ਬਹੁਤ ਕੁਛ ਆ, ਕਿਸੇ ਚੀਜ਼ ਦੀ ਕਮੀ ਨਹੀਂ ਆ, ਪਰ ਪੁੱਤ ਧੀਆਂ ਕੋਲ ਜਿੰਨਾ ਵੀ ਹੋਵੇ ਉਹਨਾਂ ਨੂੰ ਮਾਪਿਆਂ ਤੋਂ ਆਸ ਤੇ ਜ਼ਰੂਰ ਹੁੰਦੀ ਆ। ਤੇ ਨਾਲੇ ਪੁੱਤ ਮੈਂ ਹੁਣ ਥੋੜ੍ਹੇ ਜਿਹੇ ਪੈਸੇ ਸਿਲਾਈ ਕਰਕੇ ਇਕੱਠੇ ਕੀਤੇ ਆ, ਥੋੜ੍ਹੇ ਜਿਹੇ ਹੁਣ ਹੋਰ ਮਿਲੋਗੇ, ਸਾਉਣ ਤੇ ਪੁੱਤ ਖਤਮ ਹੋਣ ਤੇ ਆਇਆ, ਤੇ ਜੇ ਪੁੱਤ ਮੈਂ ਤੇਰੀ ਭੂਆ ਦਾ ਸੰਧਾਰਾ ਨਾ ਲੈ ਕੇ ਗਈ ਤੇ ਭੂਆ ਨੇ ਪੁੱਤ ਰੱਖੜੀਆਂ ਲੈ ਕੇ ਨਹੀਂ ਆਉਣਾ। ਹੂੰ ਤੇ ਪੁੱਤ ਅੱਗੇ ਦੋ ਸਾਲ ਤੋਂ ਤੇ ਭੂਆ ਆਪਣੀ ਆਈ ਨਹੀਂ ਆ, ਹੁਣ ਆਈ ਆਪਣਾ ਬਹਾਨਾ ਵਾ ਕਿ ਆਪਾਂ ਨੂੰ ਜਾ ਕੇ ਸੰਧਾਰਾ ਦੇ ਕੇ ਆਈਏ ਤੇ ਪੁੱਤ ਆਪਣੀ ਭੂਆ ਆਪਣੇ ਘਰ ਆਵੇ। ਭਾਵੇਂ ਤੁਹਾਡਾ ਪਾਪਾ ਨਹੀਂ ਹੈ ਤੇ ਕੀ ਹੋਇਆ, ਪਰ ਭੂਆ ਦਾ ਆਉਣਾ ਤੇ ਪੁੱਤ ਬਣਦਾ ਵਾ ਨਾ। ਹੂੰ ਤੇ ਮੈਂ ਸੋਚਣੀ ਆ ਜੋ ਮੇਰੇ ਕੋਲ ਸਰਦਾ ਬਣਦਾ ਵਾ ਮੈਂ ਜਾ ਕੇ ਤੁਹਾਡੀ ਭੂਆ ਨੂੰ ਸੰਧਾਰਾ ਦੇ ਕੇ ਆ ਜਾ। ਆਖਿਰ ਉਹਨੂੰ ਵੀ ਤੇ ਆਸ ਹੋਊਗੀ ਨਾ ਸਾਡੇ ਤੇ ਕਿ ਆਖਿਰ ਮੇਰੀ ਭਰਜਾਈ ਨਹੀਂ ਆਈ, ਮੇਰੇ ਭਤੀਜੇ ਆ। ਮੈਂ ਤੇ ਚਾਹੁੰਦੀ ਆ ਪੁੱਤ ਮੈਂ ਤੁਹਾਡੀ ਫੀਸ ਰੁਕਣ ਨਾ ਦੇਵਾਂ, ਪਰ ਕੀ ਕਰਾਂ ਪੁੱਤ, ਮੇਰੀਆਂ ਵੀ ਕੁਛ ਮਜਬੂਰੀਆਂ ਪੁੱਤ, ਜਿਹੜਾ ਮੇਰੇ ਕੋਲ ਸਾਰਾ ਕੁਛ ਪੂਰਾ ਨਹੀਂ ਹੁੰਦਾ। ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਮਾਸਟਰ ਨੂੰ ਕਹਿ ਦੀ ਕਿ ਮਾਸਟਰ ਜੀ ਕੁਝ ਕੁ ਦਿਨ ਖਲੋ ਜਾਓ, ਮੈਂ ਤੁਹਾਡੀ ਫੀਸ ਦੇ ਦੂੰਗਾ। ਪਰ ਹੁਣ ਪੁੱਤ ਸੰਧਾਰਾ ਦੇ ਕੇ ਆਉਣਾ, ਫਿਰ ਰੱਖੜੀ ਆਉਣੀ ਆ ਪੁੱਤ, ਰੱਖੜੀ ਤੇ ਵੀ ਜੇ ਭੂਆ ਆਊਗੀ ਤੇ ਆਪਾਂ ਨੂੰ ਜੋ ਵੀ ਥੋੜ੍ਹਾ ਬਹੁਤਾ ਖਰਚਾ ਤੇ ਪੁੱਤ ਹੈਗਾ ਵਾ ਨਾ।
ਮੰਮੀ, ਤਿੰਨ ਸਾਲ ਤੋਂ ਮੈਂ ਉਹੀ ਬੂਟ ਪਾਉਂਦਾ ਵਾਂ, ਟੁੱਟੇ ਪਏ ਆ। ਸਕੂਲ 'ਚ ਸਾਰੇ ਦੋਸਤ ਮੇਰੇ ਮੇਰਾ ਮਜ਼ਾਕ ਉਡਾਉਂਦੇ ਆ। ਮੈਨੂੰ ਨਵੇਂ ਬੂਟ ਲੈ ਕੇ ਦਓਗੇ?
ਪੁੱਤ ਮੈਨੂੰ ਪਤਾ ਵਾ ਤੇਰੇ ਬੂਟ ਟੁੱਟੇ ਆ, ਹੈਂ ਪੁੱਤ ਮੇਰਾ ਕਿਹੜਾ ਜੀ ਕਰਦਾ ਮੈਂ ਤੁਹਾਨੂੰ ਟੁੱਟੇ ਬੂਟ ਪਾ ਕੇ ਤੇ ਸਕੂਲ ਭੇਜਾਂ। ਮਜਬੂਰੀ ਆ ਪੁੱਤ, ਕੀ ਕਰਾਂ ਪੁੱਤ, ਕਿਸੇ ਬੰਨੇ ਮੇਰਾ ਹੱਥ ਨਹੀਂ ਪੈਂਦਾ। ਮੈਂ ਸੋਚਦੀ ਕੁਛ ਆ ਪਰ ਹੁੰਦਾ ਕੁਛ ਆ।
ਹਮ, ਕੁਝ ਕੁ ਪੁੱਤ ਮੇਰੇ ਤੇ ਵੀ ਜ਼ਿੰਮੇਵਾਰੀਆਂ ਵਾ, ਤੁਹਾਨੂੰ ਵੀ ਵੇਖਣਾ ਵਾ, ਦੁਨੀਆਦਾਰੀ ਵੀ ਬੇਟਾ ਵੇਖਣੀ ਆ ਮੈਨੂੰ। ਬਸ ਪੁੱਤ, ਆ ਹੁਣ ਭੂਆ ਦਾ ਸੰਧਾਰਾ ਦੇ ਦੇਣਾ ਆਪਾਂ, ਫੇਰ ਬਸ ਰੱਖੜੀ ਆ ਜਾਣੀ ਆ ਥੋੜੇ ਕੁ ਦਿਨਾਂ 'ਚ, ਤੇ ਰੱਖੜੀ ਤੇ ਭੂਆ ਨੂੰ ਥੋੜਾ ਬਹੁਤਾ ਜੋ ਸਰਦਾ ਬਣਦਾ ਦਵਾਂਗੇ। ਫਿਰ ਪੁੱਤ ਮੈਂ ਤੁਹਾਨੂੰ ਔਖੀ ਸੌਖੀ ਹੋ ਕੇ ਤੈਨੂੰ ਬੂਟ ਦਵਾਉਂਗੀ ਜ਼ਰੂਰ, ਨਾਲੇ ਮੈਂ ਇਹਦੀ ਫੀਸ ਦਊਂਗੀ। ਹਮ, ਮੇਰੇ ਬੱਚੇ ਕਿੰਨੇ ਚੰਗੇ ਆ, ਹੈਂ, ਭਾਵੇਂ ਮੈਂ ਫੀਸ ਨਹੀਂ ਵੀ ਦਿੰਦੀ ਆ ਤਾਂ ਵੀ ਪੜ੍ਹਦੇ ਆ ਮੇਰੇ ਪੁੱਤ। ਪੜ੍ਹ ਕੇ ਮੇਰੇ ਪੁੱਤ ਨੇ ਅਫਸਰ ਬਣਨਾ ਵਾ। ਤੂੰ ਇੱਧਰ ਆ, ਤੂੰ ਹੀ ਪਾਪਾ ਦਾ ਨਾਮ ਰੌਸ਼ਨ ਕਰਨਾ ਹੀ ਪੜ੍ਹ ਕੇ, ਠੀਕ ਆ?
ਹਾਂਜੀ।
ਹਾਂ ਪੁੱਤ, ਭੂਆ ਤੁਹਾਡੀ ਕਿੰਨੇ ਤਗੜੇ ਘਰ ਆ। ਪੁੱਤ, ਮੈਨੂੰ ਤੇ ਸੰਗ ਵੀ ਆਉਂਦੀ ਆ, ਪਰ ਕੀ ਕਰਾਂ ਪੁੱਤ, ਜੋ ਕੁਛ ਹੈਗਾ ਮੈਂ ਉਹਨੂੰ ਦੇ ਕੇ ਜ਼ਰੂਰ ਆਉਂਗੀ। ਤੇ ਤੁਸੀਂ ਜਦੋਂ ਵੱਡੇ ਹੋਗੇ, ਉਦੋਂ ਤੁਸੀਂ ਆਪਣੇ ਦੋਵੇਂ ਜਾਣੇ ਭੂਆ ਨੂੰ ਸੋਹਣਾ ਸੋਹਣਾ ਸੰਧਾਰਾ ਦੇ ਕੇ ਆਇਆ ਕਰਿਓ, ਚੰਗਾ?
ਹਾਂਜੀ।
ਹਾਂ, ਪਰ ਪੁੱਤ ਹੁਣ ਥੋੜੇ ਕੁ ਦਿਨਾਂ ਦੀ ਗੱਲ ਆ, ਬਸ ਤੁਸੀਂ ਸਾਰ ਲਓ, ਫਿਰ ਮੈਂ ਤੁਹਾਡਾ ਸਭ ਕੁਝ ਲੈ ਕੇ ਤੁਹਾਨੂੰ ਦਊਂਗੀ।
ਹਾਂਜੀ। ਹਾਂਜੀ।
ਥੋੜੀ ਹੋਰ ਸਮਾਈ ਕਰੂੰਗੀ, ਥੋੜੇ ਹੋਰ ਪੈਸੇ ਆਉਗੇ। ਠੀਕ ਆ ਬੇਟਾ? ਮੈਂ ਕੱਲ ਭੂਆ ਕੋਲ ਜਾਣਾ ਵਾ, ਚੰਗਾ?
ਹਾਂਜੀ।
ਠੀਕ ਆ, ਤੁਸੀਂ ਘਰੇ ਰਿਹੋ।
ਹਾਂਜੀ। ਹਾਂਜੀ।
ਹੁਣ ਮੈਨੂੰ ਮੇਰਾ ਕੰਮ ਕਰ ਲੈਣ ਦਿਓ ਤੇ ਤੁਸੀਂ ਜਾਓ, ਚਾਹ ਬਣਾਉਣਾ ਵਾ, ਬਣਾਉਣੀ ਤੇ ਬਣਾ ਲਓ, ਨਾਲੇ ਮੈਨੂੰ ਵੀ ਘੁੱਟ ਦੇ ਦਿਓ।
ਹਾਂਜੀ।
ਵੇਖ ਲਓ ਦੁੱਧ ਹੈਗਾ ਕਿ ਨਹੀਂ ਪੁੱਤ, ਦੁੱਧ ਦਾ ਤੇ ਪਤਾ ਨਹੀਂ, ਦੁੱਧ ਤੇ ਮੁੱਲ ਦਾ ਵੀ ਨਹੀਂ ਮਿਲਦਾ। ਪਤਾ ਨਹੀਂ ਘਰੇ ਲੱਗਦਾ ਕੋਈ ਹੈਗਾ ਨਹੀਂ ਆ, ਭੈਣ ਜੀ ਪਤਾ ਨਹੀਂ ਕਿੱਥੇ ਗਈ ਆ। ਹੈਂ, ਦੱਸ ਘਰੇ ਕੋਈ ਦਿਸਣ ਹੀ ਨਹੀਂ ਪਿਆ। ਲੈ ਭੈਣ ਜੀ ਆ ਗਈ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਬਹਿ ਜਾ, ਬਹਿ ਜਾ। ਹੋਰ ਕਿੱਦਾਂ ਆਉਣਾ ਹੋਇਆ? ਠੀਕ ਠਾਕ ਸਭ?
ਹਾਂ ਭੈਣ ਜੀ, ਠੀਕ ਆ ਸਭ। ਆਇਆ ਨਹੀਂ ਗਿਆ ਵਾ, ਘਰਾਂ ਦੇ ਵਿੱਚ ਮੇਰੇ ਕੋਲ ਨਿਕਲਿਆ ਨਹੀਂ ਜਾਂਦਾ, ਘਰਾਂ ਦੀਆਂ ਵੀ ਸੌ ਮਜਬੂਰੀਆਂ ਹੁੰਦੀਆਂ ਵਾ।
ਹਮ।
ਮਨ ਤੇ ਮੇਰਾ ਬੜਾ ਕਰਦਾ ਸੀ ਮੈਂ ਸਾਉਣ ਚੜੇ ਹੀ ਆ ਜਾਂਦੀ, ਤੁਹਾਡਾ ਵੀਰ ਹੁੰਦਾ ਤੇ ਉਦੋਂ ਹੀ ਆ ਜਾਣਾ ਸੀ, ਪਰ ਹੁਣ ਮੈਂ ਜੋ ਕੁਛ ਹੈਗਾ ਵਾ ਮਾੜਾ ਮੋਟਾ ਜਿਹਾ ਤੁਹਾਡੇ ਵਾਸਤੇ ਆ ਸਾਉਣ ਦਾ ਲੈ ਕੇ ਆਈ ਹਾਂ।
ਨਾ ਨਾ, ਕੁਛ ਨਾ ਲਿਆਈ, ਕੁਛ ਨਾ। ਸਾਉਣ ਦਾ ਤੇ ਮਹੀਨਾ ਪਾਰ ਹੋ ਗਿਆ, ਤੇ ਹੁਣ ਕੀ ਲਿਆਉਣ ਦੀ ਜ਼ਰੂਰਤ ਸੀ? ਹੁਣ ਰਹਿਣ ਦੇਣਾ ਸੀ, ਜੋ ਹੈਗਾ ਠੀਕ ਹੈ, ਰਹਿਣ ਦੇ। ਤੂੰ ਜਿਹੜੇ ਕੱਪੜੇ ਲਿਆਉਣੀ ਆ, ਉਹ ਕੱਪੜੇ ਹੁਣ ਇੱਥੇ ਦਰਾਣੇ ਜਠਾਣੇ ਨੂੰ ਵਿਖਾਓ ਤੇ ਸੌ ਸੌ ਗੱਲਾਂ ਕਰਦੀਆਂ ਵਾ।
ਭੈਣ ਜੀ, ਗਰੀਬੀ ਦਾ ਵਾ ਵਾ, ਤੁਸੀਂ ਤੇ ਜਾਣਦੇ ਮੈਂ ਕਿੱਦਾਂ ਝੱਟ ਗੁਜ਼ਾਰਾ ਕਰਦੀ ਹਾਂ ਆਪਣਾ।
ਉਹ ਤੇ ਹੈਗਾ ਵਾ, ਪਰ ਤੂੰ ਰਹਿਣ ਦੇ, ਜਿਸ ਤਰ੍ਹਾਂ ਦਾ ਲਿਆਂਦਾ ਠੀਕ ਆ। ਮੈਂ
ਜੋ ਵੀ ਭੈਣ ਜੀ ਮੇਰੇ ਕੋਲ ਸਰਿਆ ਮਾੜਾ ਮੋਟਾ ਮੈਂ ਲੈਣ ਦਾ ਵਾ।
ਚੱਲ ਫਿਰ ਰੱਖ ਦੇ ਇੱਥੇ, ਫਿਰ ਰੱਖ ਦੇ, ਕੋਈ ਗੱਲ ਨਹੀਂ, ਰੱਖ ਦੇ। ਪਰ ਮੈਂ ਤੇ ਮੈਂ ਤੇ ਨਹੀਂ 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 ਨਹੀਂ, ਨਾ ਵਿਖਾਈ ਭੈਣੇ, ਫਿਰ ਇੱਥੇ ਉਹਨਾਂ ਨੇ ਗੱਲਾਂ ਕਰਨੀਆਂ ਛੱਤੀ ਛੱਤੀ ਮੇਰੇ ਦਰਾਣੇ ਜਠਾਣੀਆਂ ਨੇ, ਕੀ ਕੀ ਕੱਪੜਾ ਦੇਖ ਗਈ ਤੇਰੀ ਭਰਜਾਈ, ਕੀ ਕੱਪੜਾ ਦੇ ਗਈ।
ਤੁਸੀਂ ਕਹੋ ਤੇ ਮੈਂ ਤੁਹਾਨੂੰ ਕੱਢ ਕੇ ਸੂਟ ਵਿਖਾਵਾਂ ਤੁਹਾਡਾ।
ਨਾਲ ਸਾਰਾ ਸਾਉਣ ਤੇ ਪਾਰ ਹੋ ਗਿਆ ਵਾ ਤੇ ਹੁਣ ਤੂੰ ਆਈ ਹੈ ਸੂਟ ਲੈ ਕੇ, ਹੁਣ ਕਿੰਨੇ ਛੱਤੀ ਛੱਤੀ ਗੱਲਾਂ ਕਰਨੀਆਂ ਉਹਨਾਂ ਨੇ ਕਿ ਹੁਣ ਭਰਜਾਈ ਲੈ ਕੇ ਆਈ ਕੱਪੜੇ ਦੇਣ। ਰਹਿਣ ਦੇ ਤੂੰ, ਕੋਈ ਗੱਲ ਨਹੀਂ, ਠੀਕ ਹੈ ਜੋ ਵਾ। ਨਾਲ ਮੈਂ ਫਿਰ ਚਾਹ ਪਾਣੀ ਬੋਲ ਦਿੰਦੀ ਨੌਕਰ ਨੂੰ, ਬਣਾ ਦਿੰਦਾ, ਪਿਆ ਦਿੰਦਾ ਤੁਹਾਨੂੰ ਚਾਹ ਪਾਣੀ, ਠੀਕ ਆ?
ਉਹ ਤੇ ਤੁ ਤੁਸੀਂ ਬਹੁਤ ਤੁਸੀਂ ਗੱਲਾਂ ਕਰੋ, ਤੁਸੀਂ ਤੇ ਦੋ ਸਾਲ ਹੋ ਗਏ ਵੜੇ ਹੀ ਨਹੀਂ ਮੁੜ ਕੇ।
ਹੋਰ ਤੇ ਕੀ ਵੜਨਾ ਫਿਰ ਹੁਣ ਦੋ ਸਾਲ ਆਪਣੇ ਘਰਾਂ ਘਰਾਂ ਵਰਗੇ ਘਰ ਆ।
ਹੈਂ।
ਇਸ ਤਰ੍ਹਾਂ ਹੁਣ ਤੁਹਾਡੇ ਕੋਲ ਨਹੀਂ ਨਿਕਲਿਆ ਜਾਂਦਾ ਤੇ ਮੇਰੇ ਕੋਲ ਵੀ ਕਬੀਲਦਾਰੀ ਨਹੀਂ ਨਿਕਲਿਆ ਜਾਂਦਾ। ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ, ਨਹੀਂ ਨਿਕਲਿਆ ਜਾਂਦਾ, ਫਿਰ ਕੀ ਕਰਨਾ ਫਿਰ? ਨਾਲ ਮੈਂ
ਚਲੋ ਭੈਣ ਜੀ, ਸਾਨੂੰ ਤੇ ਸੌ ਤਰ੍ਹਾਂ ਦੀਆਂ ਮਜਬੂਰੀਆਂ ਵਾ, ਪੈਸਾ ਨਹੀਂ, ਟਕਾ ਨਹੀਂ, ਤੁਹਾਨੂੰ ਤੇ ਪਤਾ ਹੀ ਤੁਹਾਡੇ ਵੀਰ ਤੋਂ ਬਾਅਦ ਆ ਸਾਡੇ ਕੀ ਹਾਲਾਤ ਆ।
ਹੂੰ
ਤੁਹਾਨੂੰ ਤੇ ਬਾਬੇ ਦਾ ਦਿੱਤਾ ਤੁਹਾਡੇ ਕੋਲ ਸਭ ਕੁਛ ਆ। ਕਦੀ ਚੱਕਰ ਮਾਰਿਆ ਕਰੋ, ਹੁਣੇ ਰੱਖੜੀ ਆਉਣ ਡਈ ਆ ਤੇ ਆਇਓ। ਵੀਰ ਨੀ ਆ ਤੇ ਕੀ ਹੋਇਆ, ਬੱਚੇ ਹੈਗੇ ਆ, ਤੁਸੀਂ ਉਹਨਾਂ ਨੂੰ ਮਿਲਿਓ, ਆਇਓ, ਜੋ ਸਰਦਾ ਬਣਦਾ ਗਰੀਬੀ ਦਾ ਵਾ ਕਰਾਂਗੇ।
ਹੂੰ ਆਵਾਂਗੇ, ਆਉਂਗੀ, ਟਾਈਮ ਨਿਕਲੂਗਾ ਤੇ ਆਉਂਗੀ, ਆਉਂਗੀ, ਕੋਈ ਗੱਲ ਨਹੀਂ, ਆਉਂਗੀ। ਚੱਲ ਫਿਰ ਮੈਂ ਨੌਕਰ ਨੂੰ ਕਹਿੰਨੀ ਆ ਚਾਹ ਪਾਣੀ ਬਣਾ ਪਿਆ ਦੇਵੇ ਤੁਹਾਨੂੰ।
ਨਹੀਂ, ਕੋਈ ਗੱਲ ਨਹੀਂ ਭੈਣ ਜੀ, ਚਾਹ ਤੇ ਕੋਈ ਗੱਲ ਨਹੀਂ, ਰਹਿਣ ਦਿਓ, ਚਾਹ ਮੈਂ ਪੀ ਕੇ ਹੀ ਆਈ ਸੀ।
ਕੋਈ ਗੱਲ ਨਹੀਂ, ਪੀ ਕੇ ਚੱਲ ਜਾਈ, ਕੋਈ ਗੱਲ ਨਹੀਂ। ਮੈਂ ਨੌਕਰ ਨੂੰ ਕਹਿ ਦਿੰਦੀ ਚਾਹ ਪਾਣੀ ਪੀ ਕੇ ਜਾਈ ਹੁਣ। ਨਾਲ ਆਹੋ ਜੇ ਸੂਟ ਤੂੰ ਲਿਆਉਣੀ ਆ, ਆਹੋ ਜੇ ਤੇ ਮੇਰੇ ਨੌਕਰਾਣੀਆਂ ਨਹੀਂ ਪਾਉਂਦੀਆਂ। ਮੈਂ ਕੀ ਇਹੋ ਜਿਹੇ ਸੂਟ ਲੈਣੇ? ਇਹੋ ਜਿਹੇ ਸੂਟ ਨਾ ਲਿਆਇਆ ਕਰ। ਗਾਂਹ ਤੋਂ ਆਉਣਾ ਸਵਾਦ ਦਾ ਕੱਪੜਾ ਲਿਆਈ ਨਾ ਤੇ ਨਾ ਲਿਆਈ, ਨਹੀਂ ਤੇ ਨਾ ਹੀ ਲੈ ਕੇ ਆਈ ਤੇ ਚੰਗੀ ਗੱਲ ਆ। ਇਹੋ ਜਿਹੇ ਤੇ ਬੁਰੇ ਲੱਗਦੇ ਕੱਪੜੇ ਕਿਸੇ ਨੂੰ ਵਿਖਾਈਏ। ਨਾਲ ਮੈਂ ਹੁਣ ਆਪਣੇ ਨੌਕਰ ਨੂੰ ਕਹਿੰਨੀ ਆ ਚਾਹ ਪਾਣੀ ਪੀ ਕੇ ਜਾਵੀਂ, ਹੁਣ ਆਈ ਆ ਤੇ ਠੀਕ ਆ, ਹੁਣ ਚਾਹ ਪਾਣੀ ਪੀ ਕੇ ਜਾਈ।
ਮੇਰੇ ਕੋਲ ਤੇ ਜੋ ਸਰਿਆ ਮੈਂ ਲੈਣ ਦਾ, ਚਲੋ ਖੈਰ ਕੋਈ ਗੱਲ ਨਹੀਂ, ਵੱਡਿਆਂ ਲੋਕਾਂ ਦੀਆਂ ਵੱਡੀਆਂ ਗੱਲਾਂ, ਮੇਰੇ ਕੋਲ ਕਿਹੜੀ ਇੰਨੀ ਪਹੁੰਚ ਸੀ, ਪਰ ਫਿਰ ਵੀ ਮੈਂ ਸੋਚਿਆ ਚੱਲ ਅੱਛਾ। ਹਾਏ, ਮੈਂ ਤੇ ਸੋਚਿਆ ਸੀ ਮੇਰੀ ਨਨਾਣ ਮੈਨੂੰ ਪੁੱਛੂਗੀ ਕਿ ਤੂੰ ਇੰਨੇ ਦਿਨਾਂ ਬਾਅਦ ਭਾਬੀ ਆਈ ਆ, ਤੇਰੀ ਕੀ ਮਜਬੂਰੀ ਸੀ, ਕਿੱਦਾਂ ਤੇਰਾ ਘਰ ਦਾ ਝੱਟ ਗੁਜ਼ਾਰਾ ਹੁੰਦਾ, ਪਰ ਇਹਨੇ ਤੇ ਮੈਨੂੰ ਕੁਝ ਪੁੱਛਿਆ ਹੀ ਨਹੀਂ ਤੇ ਮੈਂ ਆਪਣੇ ਨਿਆਣਿਆਂ ਦੀ ਫੀਸ ਵੀ ਨਹੀਂ ਦਿੱਤੀ ਤੇ ਇੱਥੇ ਮੈਂ ਕੱਪੜੇ ਲੈ ਕੇ ਆ ਗਈ, ਉਹਨੂੰ ਜਿਹੜੇ ਪਸੰਦ ਵੀ ਨਹੀਂ ਆਏ, ਉਹਨੇ ਤੇ ਲਿਫਾਫੇ ਚੋਂ ਕੱਢੇ ਵੀ ਨਹੀਂ ਆ। ਭਾਵੇਂ ਮੈਂ ਹੁਣ ਚਲ ਜਾਂ ਤੇ ਭਾਵੇਂ ਕੰਮ ਵਾਲੀਆਂ ਨੂੰ ਦੇ ਦੇਵੇ। ਹੂੰ।
ਬੰਦੇ ਹੋਣ ਨਾਲ ਕਿੰਨਾ ਫਰਕ ਪੈ ਜਾਂਦਾ। ਵੇਖ, ਜੇ ਅੱਜ ਇਹਦਾ ਵੀਰ ਹੁੰਦਾ ਤੇ ਇਹਨੇ ਆਈ ਕੱਪੜੇ ਚੰਗੀ ਤਰ੍ਹਾਂ ਰੱਖ ਲੈਣੇ। ਇਹਨੇ ਤੇ ਮੇਰਾ ਲਿਫਾਫਾ ਵੀ ਨਹੀਂ ਖੋਲ੍ਹਿਆ। ਚਾਹ ਮੈਂ ਕੀ ਪੀਣੀ ਆ, ਚਾਹ ਤੇ ਪੀਣ ਦਾ ਮੇਰਾ ਮਨ ਹੀ ਨਹੀਂ ਕਰਦਾ। ਇਹਨੂੰ ਤੇ ਚੰਗਾ ਮੈਂ ਉੱਠ ਕੇ ਚਲੇ ਹੀ ਜਾਵਾਂ। ਚਾਹ ਤੇ ਮੈਂ ਚੱਲ ਅੱਛਾ ਮਨਾ, ਜੋ ਮੇਰੇ ਭਾਗਾਂ ਦਾ, ਮੈਂ ਆਪਣਾ ਫਰਜ਼ ਨਿਭਾਇਆ। ਘਰ ਵਾਲੀ ਚੱਪਲ ਪਾਈ ਹੈ ਤੇ ਬਾਹਰ ਤੇ ਚੱਪਲ ਹੀ ਗੰਦੀ ਹੋ ਜਾਂਦੀ। ਪਤਾ ਨਹੀਂ ਕਿੱਥੇ ਨੇ ਨਿਆਣੇ, ਦਿਸਣ ਹੀ ਨਹੀਂ ਦੇ। ਲਵਦੀਪ, ਓ ਲਵਦੀਪ!
ਹਾਂਜੀ ਮੰਮਾ।
ਆ ਗਈ ਬੇਟਾ, ਆ ਗਈ। ਵੀਰ ਕਿੱਥੇ ਆ?
ਉਹ ਟਿਊਸ਼ਨ ਗਿਆ।
ਟਿਊਸ਼ਨ ਗਿਆ ਵਾ?
ਦੇ ਆਏ ਭੂਆ ਨੂੰ ਸੰਧਾਰਾ?
ਹਾਂ ਪੁੱਤ, ਦੇ ਆਈ ਭੂਆ ਨੂੰ ਸੰਧਾਰਾ। ਹਮ।
ਹੋਰ ਭੂਆ ਠੀਕ ਠਾਕ?
ਹਾਂ ਬੇਟਾ, ਭੂਆ ਨੇ ਤੇ ਕਿਤੇ ਮੇਰਾ ਇੰਨਾ ਚਾਅ ਕੀਤਾ, ਬਹਿ ਇੱਥੇ ਤੈਨੂੰ ਮੈਂ ਦੱਸਾਂ ਪੁੱਤ, ਕਿਤੇ ਭੂਆ ਨੇ ਤੇ ਮੈਂ ਜਦੋਂ ਕਿਤੇ ਗਈ, ਭੂਆ ਕਹਿੰਦੀ ਤੂੰ ਆਪ ਕਿਉਂ ਆਈ ਆ, ਤੂੰ ਮੈਨੂੰ ਬੋਲ ਦਿੰਦੀ, ਮੇਰਾ ਡਰਾਈਵਰ ਆਉਂਦਾ ਹੈ ਨਾ, ਤੈਨੂੰ ਲੈ ਕੇ ਜਾਂਦਾ ਹੈ। ਮੈਂ ਕਿਹਾ ਨਹੀਂ ਕੋਈ ਗੱਲ ਨਹੀਂ। ਬੇਟਾ ਕਹਿੰਦੀ ਤੂੰ ਆਪ ਕਿਉਂ ਆਈ, ਤੂੰ ਮੈਨੂੰ ਬੋਲਦੀ, ਮੈਂ ਡਰਾਈਵਰ ਅੱਡੇ ਤੇ ਘਲਾ ਦਿੰਦੇ ਹੈ। ਬੇਟਾ ਮੈਂ ਮੈਂ ਕਹਿੰਦੀ ਕਿਤੇ ਪੁੱਤ ਭੂਆ ਨੇ ਤੇ ਕਿਤੇ ਮੇਰਾ ਇੰਨਾ ਚਾਅ, ਇੰਨਾ ਚਾਅ ਕੀਤਾ।
ਅੱਛਾ।
ਹੋਰ ਕਿਤੇ ਬੇਟਾ ਕਿਤੇ ਪਤਾ ਨਹੀਂ ਕਿੰਨੇ ਕੁ ਤਰ੍ਹਾਂ ਦੀ ਤੇ ਉਹਨੇ ਮੇਰੇ ਅੱਗੇ ਮਠਿਆਈ ਰੱਖਤੀ। ਮੇਰੇ ਕੋਲ ਤੇ ਕਿਤੇ ਪੁੱਤ ਖਾਧੀ ਨਾ ਜਾਵੇ, ਬਦੋ ਬਦੀ ਮੈਨੂੰ ਕਵੇ ਆ ਵੀ ਖਾ, ਆਹ ਵੀ ਖਾ। ਮੈਂ ਕਿਹਾ ਨਹੀਂ ਭੈਣ ਜੀ, ਮੈਂ ਨਹੀਂ ਇੰਨਾ ਖਾਂਦੀ। ਬੇਟਾ ਤੁਹਾਨੂੰ ਉਹਨੇ ਇੰਨਾ ਯਾਦ ਕੀਤਾ, ਕਹਿੰਦੀ ਬੱਚੇ ਕਿਉਂ ਨਹੀਂ ਲੈ ਕੇ ਆਈ, ਬੱਚੇ ਕਿਉਂ ਨਹੀਂ ਲੈ ਕੇ ਆਈ?
ਅੱਛਾ।
ਮੈਂ ਕਿਹਾ ਨਹੀਂ ਬੱਚੇ ਤੇ ਮੈਂ ਲੈ ਆਉਣੇ ਸੀ ਭੈਣ ਜੀ, ਬੱਚਿਆਂ ਨੂੰ ਨਾ ਛੁੱਟੀ ਨਹੀਂ ਸੀ। ਹਮ ਤੇ ਨਵਦੀਪ ਇੱਕ ਮਿੰਟ ਕੱਟ ਇੰਨਾ ਮੈਂ ਮੈਨੂੰ ਬੋਲਦੀ, ਮੈਂ ਕਿਹਾ ਬੱਚਿਆਂ ਨੂੰ ਤੇ ਪੁੱਤ ਛੁੱਟੀ ਨਹੀਂ ਆ, ਹੈਂ ਛੁੱਟੀ ਨਹੀਂ। ਮੈਂ ਤੇ ਮੈਂ ਬੱਚੇ ਭੈਣ ਜੀ ਲੈ ਕੇ ਆਉਣੇ। ਪੁੱਤ ਭੂਆ ਤੁਹਾਡੀ ਕਿਤੇ ਇੰਨੀ ਖੁਸ਼, ਇੰਨੀ ਖੁਸ਼, ਕਹਿੰਦੀ ਤੁਸੀਂ ਮੇਰਾ ਵੀਰ ਨਹੀਂ, ਤੁਸੀਂ ਮੇਰੇ ਵੀਰ ਤੋਂ ਬਾਅਦ ਦਾ ਸੰਧਾਰਾ ਲੈ ਕੇ ਆਏ, ਮੇਰੇ ਭਤੀਜੇ ਕਿਉਂ ਨਹੀਂ ਲਿਆਂਦੇ? ਪੁੱਤ ਕਿਤੇ ਮੈਂ ਨਹੀਂ ਕਿਤੇ ਦੱਸ ਨਹੀਂ ਸਕਦੀ ਵੀ ਉਹਨੇ ਪੁੱਤ ਇੰਨਾ ਚਾਅ, ਇੰਨਾ ਚਾਅ, ਕਦੀ ਕੁਛ ਲਿਆਵੇ, ਕਦੀ ਕੁਛ ਲਿਆਵੇ, ਤਿੰਨ ਤਿੰਨ ਤਰ੍ਹਾਂ ਦੇ ਤੇ ਪੁੱਤ ਉਹਨੇ ਮੈਨੂੰ ਜੂਸ ਹੀ ਪਿਆਏ, ਤਿੰਨ ਤਿੰਨ ਤਰ੍ਹਾਂ ਦੇ ਹੈਂ। ਮੇਰੇ ਤੇ ਢਿੱਡ ਵਿੱਚ ਪੁੱਤ ਜਗ੍ਹਾ ਹੀ ਨਾ ਹੈ। ਬਦੋ ਬਦੀ ਰੋਟੀ, ਰੋਟੀ ਦੇ ਵਿੱਚ ਪੁੱਤ ਪਤਾ ਨਹੀਂ ਕਿੰਨੀਆਂ ਕੁ ਸਬਜ਼ੀਆਂ, ਕਿੰਨੀਆਂ ਕੁ ਸਬਜ਼ੀਆਂ। ਫੇਰ ਪੁੱਤ ਡਰਾਈਵਰ ਨੂੰ ਕਹਿੰਦੀ ਵੀ ਤੂੰ ਇਹਨੂੰ ਘਰੇ ਛੱਡ ਕੇ ਆਉਣਾ, ਤੂੰ ਛੱਡ ਕੇ। ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਭੈਣ ਜੀ ਆਪੇ ਆਈ, ਆਪੇ ਚੱਲ ਜੂ। ਨਾ ਨਾ ਕਿਤੇ ਬੇਟਾ ਭੂਆ ਨੇ ਤੇ ਕਿਤੇ ਸਾਰੇ ਨੌਕਰਾਂ ਨੂੰ ਕਿਹਾ ਵੀ ਤੁਸੀਂ ਆਹ ਬਣਾ ਲਓ, ਆਹ ਬਣਾ ਲਓ, ਆਹ ਬਣਾ। ਦੋ ਕੁ ਮਿੰਟ ਪੁੱਤ ਮੈਂ ਬਾਹਰ ਸੋਫੇ ਤੇ ਬੈਠੀ, ਭੂਆ ਨੇ ਤੇ ਕਿਤੇ ਇੱਕ ਨੌਕਰ ਦੀ ਤੇ ਕਿਤੇ ਦੁਨੀਆ ਭਰ ਦੀ ਬੇਇੱਜ਼ਤੀ ਕਰ, ਕਹਿੰਦੀ ਮੇਰੀ ਭਰਜਾਈ ਆਈ ਤੇ ਤੂੰ ਆਂਦੀ ਉਹਨੂੰ ਬਾਹਰ ਸੋਫੇ ਤੇ ਬਿਠਾਇਆ ਗਰਮੀ 'ਚ।
ਅੱਛਾ।
ਹੋਰ ਕਹਿੰਦੀ ਤੂੰ ਏਸੀ 'ਚ ਉਹਨੂੰ ਕਿਉਂ ਨਹੀਂ ਬਿਠਾਇਆ?
ਹੈਂ। ਤੇ ਮੈਂ ਤੇ ਬੇਟਾ ਕੀ ਮੈਂ ਤੈਨੂੰ ਦੱਸਾਂ, ਮੈਂ ਤੇ ਬੇਟਾ ਦੋ ਸਾਲ ਬਾਅਦ ਗਈ ਜਦੋਂ ਦਾ ਤੇਰਾ ਪਾਪਾ ਏਦਾਂ। ਪਰ ਬੇਟਾ ਕੀ ਮੈਂ ਤੈਨੂੰ ਦੱਸਾਂ, ਇੰਨਾ ਚਾਅ ਭੂਆ ਨੇ, ਇੰਨਾ ਚਾਅ। ਸੁਣ ਮੇਰੀ ਗੱਲ ਪੁੱਤ, ਮੈਂ ਤੈਨੂੰ ਇੱਕ ਗੱਲ ਦੱਸਾਂ, ਭੂਆ ਤੁਹਾਡੀ ਬਹੁਤ ਤਗੜੇ ਘਰ ਆ।
ਹਾਂਜੀ।
ਤੇ ਬੇਟਾ ਵੀਰ ਨੂੰ ਵੀ ਮੈਂ ਗੱਲ ਇਹੀ ਕਹਿਣੀ, ਤੈਨੂੰ ਵੀ ਮੈਂ ਇਹੀ ਗੱਲ ਕਹਿਣੀ, ਪੁੱਤ ਰੱਜ ਕੇ ਪੜ੍ਹਨਾ ਵਾ ਤੇ ਦੱਬ ਕੇ ਕਮਾਈ ਕਰਨੀ ਆ, ਤੇ ਵੱਡੀ ਗੱਡੀ ਦੇ ਵਿੱਚ ਭੂਆ ਦਾ ਸੰਧਾਰਾ ਲੈ ਕੇ ਜਾਇਆ ਕਰਨਾ ਦੋਵਾਂ ਭਰਾਵਾਂ ਨੇ, ਚੰਗਾ? ਹਾਂ, ਹਰ ਇੱਕ ਚੀਜ਼, ਕਿਹੜੀ ਚੀਜ਼ ਆ ਜਿਹੜੀ ਤੁਹਾਡੇ ਘਰ ਨਾ ਹੋਵੇ, ਚੰਗਾ ਪੁੱਤ?
ਹਾਂਜੀ।
ਸੋਹਣੇ ਸੋਹਣੇ ਪੁੱਤ ਸੂਟ ਭੂਆ ਨੂੰ ਦੁਕਾਨ ਤੇ ਬਿਠਾ ਕੇ ਨਾ ਲੈ ਕੇ ਦਿਆ ਕਰਨੇ ਜੀ ਤੁਸੀਂ, ਚੰਗਾ?
ਠੀਕ।
ਹਾਂ, ਇਹ ਨਹੀਂ ਆ ਕਿ ਮਾੜਾ ਸੂਟ ਲੈ ਕੇ ਦੇ, ਦੁਕਾਨ ਤੇ ਬਿਠਾਇਆ ਕਰਿਓ, ਦੁਕਾਨ ਤੇ ਬਿਠਾ ਕੇ ਪੁੱਤ ਲੈ ਕੇ ਦਿਆ ਕਰੋ, ਕਿਉਂਕਿ ਪੁੱਤ ਭੂਆ ਨੇ ਅੱਜ ਮੇਰਾ ਬੜਾ ਚਾਅ ਕੀਤਾ। ਠੀਕ ਹੈ ਬੇਟਾ?
ਠੀਕ।
ਹਾਂ, ਮੈਂ ਤੇ ਜਿੰਨੇ ਜੋਗੀ ਬੇਟਾ ਦੇ ਆਈ ਆ, ਤੇ ਭੂਆ ਨੇ ਚਾਅ ਹੀ ਬੜਾ ਕੀਤਾ। ਤੇ ਆਹ ਕੱਪੜੇ ਤੂੰ ਇੱਥੇ ਰੱਖੇ ਮੰਜੀ ਤੇ?
ਮੰਮਾ, ਮੀਂਹ ਆ ਗਿਆ ਸੀ ਤੇ ਅਹ, ਮੈਂ ਕਰ ਦਿਆਂ ਅੰਦਰ।
ਹਾਂ ਚੱਲ ਠੀਕ ਕੀਤਾ, ਭਿੱਜ ਨਹੀਂ ਗਏ। ਮੈਂ ਧੋ ਕੇ ਚਲ ਗਈ ਹਾਂ, ਹੁਣ ਭਿੱਜ ਨਹੀਂ ਗਏ, ਚੱਲ ਚੰਗਾ ਆ। ਚਾਦਰ ਤੇ ਲੱਗਦਾ ਸੁੱਕੀ ਨਹੀਂ, ਤਾਈਓ ਵਿਛਾਈ ਨਹੀਂ। ਚੱਲ ਠੀਕ ਹੈ ਪੁੱਤ, ਤੂੰ ਏਦਾਂ ਕਰ, ਪਾਣੀ ਲੈ ਕੇ ਆ, ਮੈਨੂੰ ਨਾ ਪਿਆਸ ਬੜੀ ਲੱਗੀ ਆ। ਹਾਂ, ਇੱਥੇ ਆ ਕੇ ਨਾ ਮੇਰਾ ਮੂੰਹ ਹੀ ਸੁੱਕ ਗਿਆ। ਉੱਥੋਂ ਤੇ ਮੈਂ ਆ ਗਈ, ਡਰਾਈਵਰ ਛੱਡ ਕੇ ਗਿਆ, ਮੈਂ ਕਿਤੇ ਆਪ ਥੋੜੀ ਆਈ ਆ, ਬੱਸ ਤੇ ਅੱਡੇ ਤੇ ਡਰਾਈਵਰ ਛੱਡ ਕੇ ਚਲੇ ਗਿਆ। ਤੈਨੂੰ ਕਿੱਦਾਂ ਦੱਸਾਂ ਪੁੱਤ, ਭੂਆ ਨੇ ਤੇ ਮੇਰਾ ਚਾਅ ਕੀ ਕੀਤਾ, ਭੂਆ ਨੇ ਤੇ ਮੇਰਾ ਦਿੱਤਾ ਹੋਇਆ ਸਮਾਨ ਹੀ ਪਸੰਦ ਨਹੀਂ ਕੀਤਾ। ਮੈਂ ਤੇ ਕਿੰਨੀ ਮੁਸ਼ਕਲਾਂ ਦੇ ਨਾਲ ਉਹ ਸਮਾਨ ਲੈ ਕੇ ਗਈ ਹੈਂ, ਸੋਚਿਆ ਸਾਡੀ ਭੈਣ ਆ, ਉਹ ਉਡੀਕਦੀ ਹੋਊਗੀ ਸੰਧਾਰਾ, ਆਖੂਗੀ ਮੇਰਾ ਵੀਰ ਨਹੀਂ ਹੈਗਾ ਤੇ ਸੰਧਾਰਾ ਲੈ ਕੇ ਨਹੀਂ ਕੋਈ ਆਇਆ। ਪਰ ਉਹਨੂੰ ਤੇ ਮੇਰਾ ਨਾ ਕੱਪੜੇ ਪਸੰਦ ਆਏ, ਨਾ ਮੇਰਾ ਸਮਾਨ, ਉਹਨੇ ਤੇ ਖੋਲ ਕੇ ਨਹੀਂ ਵੇਖਿਆ ਹੈਂ। ਤੇ ਉੱਤੋਂ ਦੀ ਉਹਨੇ ਮੈਨੂੰ ਗੱਲਾਂ ਸੁਣਾਈਆਂ ਕਿੰਨੀਆਂ, ਮੇਰਾ ਹੀ ਦਿਲ ਜਾਣਦਾ ਵਾ ਮੈਂ ਆਪਣੇ ਅੰਦਰ ਕਿੱਦਾਂ ਇਹ ਗੱਲਾਂ ਦੀ ਗੰਢ ਬੰਨ੍ਹ ਕੇ ਲੈ ਆਈ ਹਾਂ। ਪਰ ਮੈਂ ਇਹ ਗੱਲਾਂ ਤੁਹਾਡੇ ਤੱਕ ਨਹੀਂ ਜਾਣ ਦੇਣੀਆਂ। ਪਰ ਇੱਕ ਚੀਜ਼ ਜ਼ਰੂਰ ਆ, ਇਹਨਾਂ ਤੇ ਮੈਂ ਜ਼ਰੂਰ ਕਰੂੰਗੀ ਕਿ ਤੁਹਾਨੂੰ ਇੱਕ ਵੱਡਾ ਅਮੀਰ ਇਨਸਾਨ ਬਣਾਵਾਂ। ਤੁਸੀਂ ਮਿਹਨਤ ਕਰੋ, ਪੜ੍ਹੋ ਤੇ ਚੰਗੇ ਇਨਸਾਨ ਬਣੋ, ਤਾਂ ਕਿ ਜਿੱਦਾਂ ਅੱਜ ਮੇਰੀ ਭੂਆ ਦੇ ਘਰ ਇਨਸਲਟ ਹੋਈ ਆ, ਦੁਬਾਰਾ ਕਦੀ ਤੁਹਾਡੀ ਨਾ ਹੋਵੇ। ਮੈਂ ਤੇ ਐਵੇਂ ਤੈਨੂੰ ਝੂਠ ਬੋਲਣ ਦੀ ਆ ਮੇਰੇ ਬੱਚਿਆ, ਆਹ ਬੋਲ ਕੇ ਕਿ ਭੂਆ ਤੁਹਾਨੂੰ ਬੜਾ ਯਾਦ ਕਰਨ ਦੀ ਸੀ, ਭੂਆ ਕਹਿੰਦੀ ਬੱਚੇ ਕਿਉਂ ਨਹੀਂ ਲੈ ਕੇ ਆਈ। ਤੈਨੂੰ ਕੀ ਪਤਾ, ਭੂਆ ਨੇ ਤੇ ਇੱਕ ਵਾਰੀ ਪੁੱਛਿਆ ਹੀ ਨਹੀਂ ਕਿ ਮੇਰੇ ਭਤੀਜੇ ਭਤੀਜੀਆਂ ਕਿਵੇਂ ਆ। ਹੂੰ ਦੱਸ, ਭੂਆ ਏਦਾਂ ਦੀਆਂ ਵੀ ਹੁੰਦੀਆਂ ਵਾ? ਜੇ ਘਰ 'ਚ ਅਮੀਰੀ ਹੋਵੇ ਤੇ ਭੈਣ ਭਰਾਵਾਂ ਦੇ ਭਲਾ ਏਦਾਂ ਦੇ ਰਿਸ਼ਤੇ ਹੋ ਜਾਂਦੇ ਆ? ਹੈਂ, ਕੀ ਭਲਾ ਭਰਜਾਈ ਮਾੜੀ ਲੱਗਦੀ ਹੈ? ਗਰੀਬ ਭਰਜਾਈ ਹੋਣਾ ਕੋਈ ਗੁਨਾਹ ਵਾ? ਇੱਕ ਵਿਧਵਾ ਭਰਜਾਈ ਹੋਣਾ ਕੋਈ ਗੁਨਾਹ ਵਾ ਕੀ? ਹੈਂ, ਮੈਨੂੰ ਨਹੀਂ ਸੀ ਪਤਾ ਕਿ ਇਸ ਦੁਨੀਆ ਦੇ ਵਿੱਚ ਸਾਰਾ ਮੁੱਲ ਜਿਹੜਾ ਵਾ ਉਹ ਪੈਸੇ ਦਾ ਵਾ। ਪੈਸੇ ਤੋਂ ਬਿਨਾਂ ਇੱਥੇ ਤੁਸੀਂ ਕਿੰਨਾ ਵੀ ਕਿਸੇ ਨੂੰ ਦਿਲੋਂ ਪਿਆਰ ਕਰੋ, ਕੋਈ ਰਿਸ਼ਤਾ ਤੁਹਾਡਾ ਨਜ਼ਦੀਕੀ ਰਿਸ਼ਤਾ ਨਹੀਂ ਹੁੰਦਾ। ਇਸ ਦੁਨੀਆ ਦੇ ਵਿੱਚ ਖਾਲੀ ਪੈਸਾ ਸਭ ਤੋਂ ਵੱਡੀ ਚੀਜ਼ ਆ। ਜਿਹਦੇ ਕੋਲ ਪੈਸਾ ਵਾ, ਉਹ ਭਾਵੇਂ ਫਿਰ ਕਿਸੇ ਨੂੰ ਕਿਸੇ ਵੀ ਤਰੀਕੇ ਦਾ ਮਿਲੇ, ਪਰ ਉਹ ਇਨਸਾਨ ਜਿਹੜਾ ਵਾ ਨਾ, ਸਭ ਤੋਂ ਚੰਗਾ ਇਨਸਾਨ ਹੁੰਦਾ। ਜੇ ਅੱਜ ਮੇਰੇ ਕੋਲ ਵੀ ਪੈਸੇ ਹੁੰਦੇ ਤੇ ਮੇਰੀ ਨਨਾਣ ਨੇ ਮੇਰੇ ਨਾਲ ਕਿੰਨੀ ਚੰਗੀ ਤਰ੍ਹਾਂ ਗੱਲ ਕਰਨੀ। ਮੈਂ ਗਰੀਬ ਸੀ ਨਾ, ਇਸੇ ਲਈ ਮੇਰੀ ਨਨਾਣ ਨੇ ਮੇਰੇ ਨਾਲ ਚੰਗੀ ਤਰ੍ਹਾਂ ਗੱਲ ਨਹੀਂ ਕੀਤੀ। ਚੱਲ ਅੱਛਾ, ਕਦੇ ਮੇਰੇ ਵੀ ਦਿਨ ਮੁੜਨਗੇ।